ਬਾਈ ਕੋਲੇ ਸੁਪਰ ਸੀਡਰ ਵਿਕਾਊ ਹੈ ਇੱਕ ਹੋਰ ਸਵੈਨ ਕੰਪਨੀ ਦਾ ਨਾ ਬਾਈ?
ਸਵੈਨ ਐਗਰੋ ਵੀਰੇ।
ਕੈ ਫੁੱਟ ਆ ਇਹ?
ਇਹ 7.5 ਫੁੱਟ ਹੈ ਵੀਰੇ।
7.5 ਫੁੱਟ ਚ ਆ ਗਿਆ, ਡਿਸਕਾਂ ਵਾਲਾ ਆ ਗਿਆ ਨਾ ਬਾਈ?
ਡਿਸਕ ਵਾਲਾ ਮਾਡਲ ਹੈ ਵੀਰੇ।
ਠੀਕ ਹੈ, ਇਹਦੇ ਮਾਰ ਕੇ ਸਵਰਾਜ ਦੇ ਨੇ ਨਾ ਬਾਈ?
ਹਾਂ, ਸਵਰਾਜ ਦੇ ਮੰਨ ਲਓ ਮਾਰਕਾ ਲਵਾ ਕੇ ਵੇਚਦੀ ਹੈ ਨਾ ਕੰਪਨੀ ਵੀਰੇ।
ਠੀਕ ਹੈ, ਕਿਹੜਾ ਮਾਡਲ ਹੈ ਇਹ?
ਇਹ 21 ਮਾਡਲ ਹੈ ਵੀਰੇ।
21 ਮਾਡਲ ਹੈ।
ਹਾਂ, ਮਕੈਨੀਕਲ ਸੀਲਾਂ ਦੇ ਵਿੱਚ ਹੈ।
ਠੀਕ ਹੈ।
ਰੂਟਾਵੀਟਰ ਵਾਲਾ ਫੱਟਾ ਕਿੱਟ ਕੰਪਲੀਟ ਹੈ ਇਹਦੇ ਨਾਲ।
ਇਹਦੇ ਨਾਲ ਸਾਰਾ ਕੁਝ ਕੰਪਲੀਟ ਹੈ।
ਹਾਂ, ਕੰਪਲੀਟ, ਰੂਟਾਵੀਟਰ ਵੀ ਬਣਦਾ ਇਹਦਾ।
ਠੀਕ ਹੈ।
ਮੰਨ ਲਓ ਇੱਕ ਤਾਂ ਐਂ ਕਹਿੰਦੇ ਐਂ ਬਣਾ ਦਿਓ, ਇਹਦੇ ਨਾਲ ਫੱਟਾ ਅਲੱਗ ਤੋਂ ਹੈ ਰੂਟਾਵੀਟਰ ਦਾ।
ਠੀਕ ਹੈ, ਫੱਟਾ ਅਲੱਗ ਤੋਂ ਆ, ਤਵੀਆਂ ਹੈਗੀਆਂ ਇਹਦੀਆਂ?
ਫੱਟਾ ਕਿੱਟ ਨਾਲ ਹੈ। ਹਾਂ, ਤਵੀਆਂ ਦੋਨੇ ਨਾਲ ਨੇ ਵੀਰੇ।
ਠੀਕ ਹੈ, ਬਾਈ ਕਹਿੰਦਾ ਤਵੀਆਂ ਵੀ ਹੈਗੀਆਂ, ਫੱਟਾ ਵੀ ਨਾਲ ਲੱਗਦਾ ਇਹਦੇ ਨਾਲ ਆ, ਪ੍ਰੋਪਰ ਦੇਣਾ ਹੈ।
ਕੰਪਲੀਟ ਹੈ।
ਤੇ A to Z ਚੀਜ਼ ਜਿਹੜੀ ਹੈਗੀ ਆ ਓਰੀਜਨਲ ਆ, ਡਿਸਕਾਂ ਵਾਲਾ ਆ ਗਿਆ।
ਹਾਂ ਵੀਰੇ।
ਤੇ ਕੀ ਰੇਟ ਕਰਦੀ ਹੈ ਬਾਈ ਇਹਦਾ?
ਇਹ ਵੀਰੇ 90,000 ਦੇ ਦਾਂਗੇ।
ਠੀਕ ਹੈ, ਇਹਦਾ ਗੇਅਰ ਮਲਟੀਪਲੈਕਸ ਹੈ, ਕਿਸੇ ਮਰਜ਼ੀ ਟਰੈਕਟਰ ਤੇ ਚੱਲ ਸਕਦਾ।
ਹਾਂ ਹਾਂ, ਮਲਟੀਪਲੈਕਸ ਜਿਹੜੇ ਮਰਜ਼ੀ ਚਲਾਓ ਵੀਰੇ।
ਠੀਕ ਹੈ।
ਗੇਅਰ ਕੀ ਗੇਅਰ ਹੈ ਬਾਈ, ਦੇਖਦਾ ਗੇਅਰ ਆ।
ਠੀਕ ਹੈ, ਗੇਅਰ ਦਿਖਾ ਦੀ ਸਮਾਰ ਕੇ।
ਫੁੱਲ ਹੈ ਵੀ ਗੇਅਰ ਆ, ਦੇਖ ਬਾਈ, ਉਹਨਾਂ ਦਿਖਾ ਦੇ।
ਬਾਈ ਕਹਿੰਦਾ ਵੀ ਸਾਰਾ ਕੁਝ ਨਾਲ ਆ, ਫੱਟਾ ਵੀ ਹੈ, ਤਵੀਆਂ ਵੀ ਦੋਵੇਂ ਨਾਲ ਨੇ ਤੇ ਮਲਟੀਪਲੈਕਸ ਗੇਅਰ 'ਚ ਹੈ, ਡਿਸਕਾਂ ਵਾਲਾ ਆ ਗਿਆ।
ਹਾਂ, ਆਹ ਸ਼ੋਕਰ ਵੀਰੇ ਖੋਲ ਕੇ ਨਾ ਇੱਧਰ ਲੱਗ ਜਾਂਦੇ।
ਠੀਕ ਹੈ, ਆਹੀ ਸ਼ੌਕਰ ਉੱਥੇ ਫੱਟੇ ਦੀ ਜਗ੍ਹਾ ਲੱਗ ਜਾਣਗੇ।
ਆਹੀ ਖੋਲ ਕੇ ਨਾ ਵੀਰੇ ਸ਼ੋਕਰ ਇੱਥੇ ਅਟੈਚ ਹੋ ਜਾਂਦੇ ਨੇ, ਫੱਟੇ ਦੇ ਥੱਲੋਂ ਇੱਧਰ ਪੈ ਜਾਂਦੇ ਨੇ, ਆਹ ਸਾਰਾ ਸੌਦਾ ਉੱਤਰ ਜਾਂਦਾ, ਉਰੇ ਫੱਟਾ ਲੱਗਦਾ ਸਪੈਸ਼ਲ ਇਹਦਾ।
ਹਾਂ, ਠੀਕ ਹੈ, ਰੋਟਾਵੇਟਰ ਵਾਸਤੇ।
ਹਾਂ, ਰੋਟਾਵੀਟਰ ਬਣ ਜਾਂਦਾ।
ਠੀਕ ਹੈ, ਕਿੰਨੇ ਦਾ ਦੇ ਦਈਏ ਇਹ ਆਪਾਂ?
90,000 ਦੇ ਦਾਂਗੇ ਵੀਰੇ।
ਕੁੱਲ ਮਾਣ ਤਾਣ ਹੋ ਜੂ?
ਹਾਂ, ਕੁੱਲ 90,000 ਦਾ। ਹਾਂ, ਮਾਣ ਤਾਨ ਕਰਦਾ ਵੀਰੇ ਜ਼ਰੂਰ।
ਲੈ ਮਿੱਤਰੋ, ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਸਵੈਨ ਕੰਪਨੀ ਦਾ 90,000 ਰੁਪਇਆ ਬਾਈ ਮੰਗਦਾ, ਮੌਕੇ ਤੇ ਮਾਣ ਤਾਣ ਹੋ ਜੂਗਾ 5-4 ਹਜ਼ਾਰ ਦਾ। ਤੇ ਬਾਈ ਨਾਲ ਗੱਲ ਕਰ ਲਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਰੋਟਾ ਸੁਪਰ ਸੀਡਰ ਪੂਰਾ ਵਧੀਆ, ਰੋਟਾਵੇਟਰ ਵੀ ਬਣਦਾ, ਰੋਟਾਵੇਟਰ ਮੰਨ ਲਓ, ਸੁਪਰ ਸੀਡਰ ਮੰਨ ਲਓ, ਪ੍ਰੋਪਰ ਤਿਆਰ ਹੈ ਰੋਟਾਵੇਟਰ ਨਾਲ, ਹਨਾ ਬਾਈ?
ਹਾਂ ਵੀਰੇ, ਹਾਂ, ਚਾਰ ਨਟ ਖੋਲ੍ਹਦੇ ਨੇ ਵੀਰੇ, ਆਹ ਚਾਰ ਨਟ ਖੋਲ ਕੇ ਵੀਰੇ ਰੂਟਾਵੀਟਰ ਬਣ ਜਾਂਦਾ ਹੈਗਾ।
ਠੀਕ ਹੈ। ਠੀਕ ਹੈ।
ਔਰ ਸਾਰਾ ਓਰੀਜਨਲ, ਕੋਈ ਪੇਂਟ ਨਹੀਂ ਹੈ ਕਤੋਂ ਵੀ।
ਠੀਕ ਹੈ। ਠੀਕ ਹੈ, ਕੋਈ ਰੰਗ ਪੇਂਟ ਕਿਤੋਂ ਨਹੀਂ ਹੈਗਾ, ਸਾਰਾ ਓਰੀਜਨਲ ਹੈ। ਤੇ ਬਾਈ ਨਾਲ ਕਰ ਲਿਓ ਗੱਲ, ਨੰਬਰ ਸਕਰੀਨ ਤੇ ਚੱਲੀ ਜਾਂਦਾ।